ਕੈਦੋ ਜਦੋਂ ਚੂਚਕ ਕੋਲ ਹੀਰ ਤੇ ਇਲਜ਼ਾਮ ਲਾਉਂਦਾ ਹੈ ਤਾਂ ਚੂਚਕ ਉਸਦਾ ਵਿਸ਼ਵਾਸ ਨਹੀਂ ਕਰਦਾ ਤੇ ਉਹਨੂੰ ਉਲਟਾ ਜਵਾਬ ਦਿੰਦਾ ਹੈ। ਕਾਹਨੂੰ ਕੂੜ ਕਹਾਣੀਆਂ ਜੋੜਦਾ ਏ, ਟੁਕੜੇ ਦੱਸ ਕੇ ਖੁੱਸੀਆਂ ਸੇਲੀਆਂ ਦੇ। ਚੂਰੀ ਜੋ ਵਖਾਲਦਾ ਫਿਰੇ ਮੈਨੂੰ, ਖਾਂਦੀ ਹੋਏਗੀ ਨਾਲ ਸਹੇਲੀਆਂ ਦੇ। ਮਿੱਟੀ ਆਪਣੀ ਕੁੜੀ ਦੀ ਵਾਲਦਾ ਏ, ਆਖੇ ਲੱਗ ਕੇ ਭੰਗੜਾ ਬੇਲੀਆਂ ਦੇ। ਹੀਰ ਵਿੱਚ ਤਰਿੰਜਣਾ ਰਹੇ ਬੈਠੀ, ਰਹਿੰਦੀ ਖੇਡਦੀ ਵਿੱਚ ਹਵੇਲੀਆਂ ਦੇ। ਇੱਜ਼ਤ ਆਪਣੀ ਮੈਂ ਵੀ ਜਾਣਦਾ ਹਾਂ, ਬੜਾ ਆਪਣੀ ਅਣਖ ਦਾ ਪਾਸ ਮੈਨੂੰ। ਇਸ਼ਕ ਚਾਕ ਦੇ ਨਾਲ ਹੈ ਹੀਰ ਕਰਦੀ, ਗੱਲ ਲੱਗਦੀ ਨਿਰੀ ਬਕਵਾਸ ਮੈਨੂੰ। ਉਹਨੂੰ ਲਾਡ ਲਡਾ ਕੇ ਪਾਲਿਆ ਏ, ਇਹੋ ਜਿਹੀ ਨਾ ਉਸ ਤੋਂ ਆਸ ਮੈਨੂੰ। ਕੋਈ ਅਕਲ ਦੀ ਗੱਲ ਸੁਣਾ ਕੇ ਤੂੰ, ਝੂਠ ਬੋਲ ਨਾ ਕਰੀਂ ਉਦਾਸ ਮੈਨੂੰ, ਝੂਠ ਬੋਲ ਨਾ ਕਰੀਂ ਉਦਾਸ ਮੈਨੂੰ।